ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਬੱਤੀਸਵੀਂ ਚੱਲੀ। ਗੁਰੂ ਜੀ ਦੇ ਹਜ਼ੂਰ ਦੀਵਾਨ ਲੱਗਾ। ਸਿੱਖ ਸੰਗਤਾਂ ਬਹੁਤ ਜੁੜੀਆਂ ਤਾਂ ਇੱਕ ਸਿੱਖ ਅਰਜ਼ ਕਰੀ, ਗੁਰੂ ਜੀ, ਤੁਰਕਾਂ ਮੇਰੀ ਅੰਸ ਬੰਸ ਮਾਰ ਦਿੱਤੀ ਹੈ, ਅਭੀ ਦਇਆ ਕਰਕੇ ਹੋਰ ਅੰਸ ਬੰਸ ਬਖਸ਼ੋ ਜੀ। ਬਚਨ ਹੋਇਆ, ਤੁਸੀਂ ਮਾਝੇ ਜਾਓ, ਜਥੀਕੋ ਵਾਲੀ ਸੌਲ ਸਿੰਘ ਔਲਖ ਤੈਨੂੰ ਸਾਕ ਦੇਵੇਗਾ ਤਾਂ ਅੰਸਬੰਦ ਦੁੱਧ ਪੁੱਤ ਹੋਵੇਗਾ। ਉਸ ਸਿੱਖ ਫਿਰ ਅਰਜ਼ ਕਰੀ, ਜੀ ਮੇਰੇ ਪਾਸ ਸਾਹਿਬਜ਼ਾਦਿਆਂ ਦੇ ਖੰਡੇ ਹੈ। ਗੁਰੂ ਜੀ ਨੇ ਬਚਨ ਕੀਤਾ, ਸਿੰਘਾਂ ਦੀ ਅਸਾਂ ਰੱਖਿਆ ਕੀਤੀ ਸੀ, ਅੰਸ ਬੰਸ ਕੋ ਗੁਰਦੁਆਰਾ ਹਰੀਸਰ ਸ੍ਰੀ ਅੰਮ੍ਰਿਤਸਰ ਜੀ ਕਾ ਦਰਸ਼ਨ ਹੋਣਾ ਹੈ। ਜੋ ਕੋਈ ਵਾਹਿਗੁਰੂ ਆਖ ਕੇ ਜਪਜੀ ਔਰ ਚੰਡੀ ਦਾ ਪਾਠ ਆਹਾਰ ਕਰ ਕਰੇਗਾ, ਜੋ ਕੋਈ ਇਹਨਾਂ ਖੰਡਿਆਂ ਸਾਥ ਅੰਮ੍ਰਿਤ ਛਕੇਗਾ ਔਰ ਇਹਨਾਂ ਖੰਡਿਆਂ ਨੂੰ ਸ੍ਰੀ ਅਕਾਲ ਤਖਤ ਪਰ ਸਥਾਪਨ ਕਰ ਸੇਵਾ ਕਰੇਗਾ, ਤਨਖਾਹ ਬਖਸ਼ਾਵੇਗਾ, ਉਹ ਆਪਣੇ ਪਿੱਤਰਾਂ ਕਾ ਉਧਾਰ ਕਰੇਗਾ। ਰਾਮ ਕੌਰ ਰਾਮਦਾਸ ਤੇ ਗੁਰਬਖਸ਼ ਸਿੰਘ ਆਦਿਕ ਸਿੱਖਾਂ ਬੇਨਤੀ ਕਰੀ, ਜੀ ਸੱਚੇ ਪਾਤਸ਼ਾਹ, ਇਹ ਖੰਡੇ ਕੌਣ ਰੱਖੇਗਾ, ਇਹ ਸਿੰਘਾਂ ਪਾਸ ਰਹਿਣਗੇ। ਬਚਨ ਹੋਇਆ, ਸਿੱਖੋ, ਅਕਾਲ ਪੁਰਖ ਦਾ ਹੁਕਮ ਐਸਾ ਹੈ, ਗੁਰੂ ਕੀ ਸੰਗਤ, ਨਾਮ ਦਾਨ, ਇਸ਼ਨਾਨ ਧਿਆਨ ਕਰੋ, ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ। ਕਲਯੁਗ ਦੀ ਉਮਰ ਥੋੜ੍ਹੀ ਹੈ, ਹੰਕਾਰ ਕੋ ਤਿਆਗੋ, ਭਜਨ ਕਰੋ। ਜਿਚਰ ਤਾਈ ਪੁਰਖ ਦਾਤਣ ਨਾ ਕਰੇ, ਇਸ਼ਨਾਨ ਨਾ ਕਰੇ, ਉਹ ਪ੍ਰੇਤਵਤ ਹੈ। ਸਿੱਖਾਂ ਬਚਨ ਕੀਤਾ, ਦਾਤਣ ਗੁਣ ਕੀ ਕਰਦੀ ਹੈ? ਮੁਖ ਉਨਕੇ ਉਜਲੀ ਕਰਤੀ ਹੈ, ਨੇਤਰਾਂ ਦੀ ਜੋਤ ਬਖਸ਼ਦੀ ਹੈ। ਸਿੱਖਾਂ ਅਰਜ਼ ਕੀਤੀ, ਗੁਰੂ ਸੋਢੀ ਹੈ, ਬੇਦੀ ਹੈ। ਬਚਨ ਹੋਇਆ, ਗੁਰਿਆਈ ਦਾ ਚੋਰ ਛਤਰ ਗੁਰੂ ਨਾਨਕ ਜੀ ਨੇ ਗੁਰੂ ਅੰਗਦ ਜੀ ਤੇ ਫੇਰਿਆ ਸੀ, ਗੁਰੂ ਜੀ ਦੇ ਬੇਟਿਆਂ ਨੇ ਹੁਕਮ ਨਹੀਂ ਮੰਨਿਆ। ਸ਼ਬਦ ਤੁਧ ਡਿਠੇ ਸੱਚੇ ਪਾਤਸ਼ਾਹ ਮਲੋ ਜਨਮ ਜਨਮ ਕੀ ਕਟੀਏ, ਪੁੱਤਰੀ ਕਉਲੋ ਨਾ ਪਾਲਿਓ ਕਰੇ ਪਿਰੋ ਕੰਨ ਮੁਰਟੀਏ। ਸ੍ਰੀ ਚੰਦ ਸਾਧੂ ਜਟਾ ਜੁਟ ਰਿਹਾ ਸੀ। ਸ਼ਬਦ ਜੇ ਸੰਗਤ ਤਾਰੀ ਹੈ। ਗੁਰੂ ਹਰਕ੍ਰਿਸ਼ਨ ਜੀ ਬਚਨ ਕੀਤਾ, ਬਾਬਾ ਬਕਾਲੇ ਗੁਰਿਆਈ ਦਾ ਚੋਰ ਛਤਰ ਗੁਰੂ ਤੇਗ ਬਹਾਦਰ ਦੇ ਸਿਰ ਤੇ ਫਿਰਾਇਆ ਸੀ। ਗੁਰਿਆਈ ਗੁਰੂ ਗੋਬਿੰਦ ਸਿੰਘ ਜੀ ਪਾਈ, ਸਾਹਿਬਜ਼ਾਦਿਆਂ ਸ਼ਹੀਦੀ ਕਮਾਈ। ਗੁਰਿਆਈ ਪਾਰ ਬ੍ਰਹਮ ਦੀ ਦਾਤ ਹੈ। ਸਿੱਖਾਂ ਅਰਜ਼ ਕਰੀ, ਅਸੀਂ ਕਿਸ ਕੋ ਪੂਜੀਏ? ਸਿੱਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਮੁਕਤ ਭੁਗਤ ਕਾ ਦਾਤਾ ਹੈ, ਸ਼ਬਦ ਜਹਾਜ਼ ਹੈ। ਨਾਮ ਜਪਣਾ, ਗੁਰਦੁਆਰਿਆਂ ਦੇ ਦਰਸ਼ਨ ਕਰਨੇ, ਇਹ ਤੁਹਾਡਾ ਕਰਮ ਹੈ। ਜੋ ਸਿੰਘ ਧਰਮ ਦੇ ਵਿਰੁੱਧ ਹਨ, ਉਹ ਤੁਹਾਡੇ ਮੁਕੱਬਰ ਹੈ। ਤੁਹਾਡੇ ਸੀਸ ਦਾ ਸੌ ਰੁਪਇਆ ਤੁਰਕਾਂ ਪਾਸ ਮੁੱਲ ਲੈਂਦੇ ਹਨ। ਧੰਨ ਉਹ ਸਿੰਘਾਂ ਦੇ ਪੁੱਤਰ ਸੇ ਜੋ ਮੁਕਬਰਾਂ ਤੋਂ ਚੋਰੀ ਸੋਲਾਂ ਬਰਸ ਦੀ ਉਮਰ ਤੱਕ ਕੁੜੀਆਂ ਦਾ ਪਹਿਰਾਵਾ ਰੱਖ ਕੇ ਪਲਦੇ ਸੀ, ਫੇਰ ਸਭ ਬੜੇ ਹੋ ਕੇ ਤੁਰਕਾਂ ਸੇ ਲੜਨੋਂ ਮਰਨੋਂ ਨਹੀਂ ਡਰਦੇ ਸੀ। ਜਿਸ ਦੇ ਸਿਰ ਕੇਸ ਕੱਛ ਰਹਿਤ ਮਰਿਆਦਾ ਸੇ ਦੇਖੋ, ਉਸ ਨੂੰ ਮੇਰਾ ਰੂਪ ਜਾਣ ਕੇ ਸੇਵਾ ਕਰੋ, ਭੇਦ ਨਾ ਰੱਖੋ, ਭੇਖੀ ਕੋ ਸਿੰਘ ਕਰੋ। ਸਿੰਘ ਹੋਕਰ ਜੋ ਸਿੰਘ ਨਾਲ ਘਾਤ ਕਰੇ, ਕੁੰਭੀ ਨਰਕ ਭੋਗੇਗਾ। ਗੁਰੂ ਜੀ ਸ੍ਰੀ ਚੰਦ ਭੇਖ ਜੋ ਧਾਰਿਆ ਸੀ, ਸਿੱਖੋ ਉਸ ਸਮੇਂ ਅਕਾਲ ਪੁਰਖ ਖੰਡੇ ਦਾ ਅੰਮ੍ਰਿਤ ਨਹੀਂ ਸੀ ਭੇਜਿਆ, ਤਦ ਚਰਨ ਘਾਲ ਸੀ। ਜਦ ਹਰੀ ਅਵਤਾਰ ਧਾਰਦਾ ਹੈ ਤਦੋਂ ਸਿੱਖਿਆ ਨਾਲ ਹੀ ਆ ਜਾਂਦੀ ਹੈ। ਖੰਡੇ ਦਾ ਅੰਮ੍ਰਿਤ ਮਹਾਵਿਸ਼ਨੂੰ ਭੇਸ ਜੈਸਾ ਹੈ। ਹੋਰਨਾਂ ਯੁੱਗਾਂ ਵਿਖੇ ਹਜ਼ਾਰੋਂ ਬਰਸ ਤਪ ਕਰਦੇ ਸੇ ਤਾਂ ਗਤੀ ਹੁੰਦੀ ਸੀ। ਕਲਯੁਗ ਵਿੱਚ ਖੰਡੇ ਸਾਥ ਅੰਮ੍ਰਿਤ ਛਕੇ ਜਾਂ ਤਨਖਾਹ ਬਖਸ਼ਾਵੇ ਤਾਂ ਸ਼ੁੱਧ ਗਤੀ ਹੋਵੇਗੀ। ਸਿੱਖੋ, ਸੋਢ ਬੰਸ ਪੰਥ ਖਾਲਸਾ ਹੈ। ਆਗੇ ਸਾਖੀ ਤੇਤੀਸਵੀਂ ਚੱਲੀ। ਇੱਕ ਦਿਨ ਗੁਰੂ ਜੀ ਜੰਗਲ ਵਿਖੇ ਦੀਵਾਨ ਲਗਾਇਆ। ਜੰਗਲ ਵਾਸੀਆਂ ਨੂੰ ਦਰਸ਼ਨ ਦਿੱਤਾ। ਸਿੰਘਾਂ ਨੂੰ ਬੜਾ ਹੈ ਭੈ ਹੋਇਆ। ਸੰਗਤ ਪੁੱਛਿਆ, ਗੁਰੂ ਜੀ ਇੱਥੋਂ ਸਾਨੂੰ ਡਰ ਕਿਉਂ ਆਉਂਦਾ ਹੈ, ਡੇਰਾ ਚੁੱਕ ਲਓ। ਬਚਨ ਹੋਇਆ, ਸਿੱਖੋ ਇੱਥੇ ਪ੍ਰੇਤ ਭੂਤਾਂ ਚੁੜੇਲਾਂ ਦਾ ਵਾਸ ਹੈ, ਸਾਡਾ ਤੀਰ ਲੈ ਕੇ ਕਾਰ ਕੱਢੋ। ਜਾਂ ਕਾਰ ਕੱਢੀ ਸੁਖ ਪ੍ਰਾਪਤ ਹੁਆ। ਸਿੱਖਾਂ ਕਿਹਾ, ਗੁਰੂ ਜੀ ਸਾਨੂੰ ਦਿਖਾਓ। ਗੁਰੂ ਜੀ ਸ਼ਬਦ ਪੜ੍ਹਿਆ, ਸਰਬ ਭੂਤ ਆਪੇ ਵਰਤਾਰਾ, ਸਰਬ ਨੈਣ ਆਪੇ ਪੇਖਣਹਾਰਾ। ਭੂਤ ਪ੍ਰੇਤ ਚੁੜੇਲਾਂ ਦਿਸਣ ਲੱਗੇ। ਆਣ ਗੁਰੂ ਪਾਸ ਅਰਦਾਸ ਕਰਨ, ਗੁਰੂ ਜੀ ਸਾਡਾ ਬੁਰਾ ਹਾਲ ਹੈ, ਸਾਡੀ ਗਤੀ ਤੇਥੋਂ ਬਿਨਾਂ ਹੋਰ ਕੋਈ ਨਹੀਂ ਕਰ ਸਕਦਾ। ਗੁਰਾਂ ਪੁੱਛਿਆ, ਤੁਸੀਂ ਆਪਣਾ ਹਾਲ ਦੱਸੋ, ਐਸੀ ਜੂਨ ਕਿਉਂ ਪਾਈ ਹੈ? ਉਹਨਾਂ ਆਖਿਆ, ਗੁਰੂ ਜੀ ਹੁਣ ਸਾਡਾ ਪੰਥ ਘਟ ਗਿਆ ਹੈ। ਜਦੋਂ ਦਾ ਗੁਰੂ ਨਾਨਕ ਜੀ ਅਵਤਾਰ ਧਾਰਿਆ ਹੈ, ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਲੱਗੇ ਹਨ, ਜਿਸ ਪ੍ਰਾਣੀ ਦਾ ਸਸਕਾਰ ਤੋਂ ਕੜਾਹ ਪ੍ਰਸ਼ਾਦ ਨਹੀਂ ਕਰਦੇ, ਪ੍ਰਾਣੀਆਂ ਨਮਿਤ ਪੁੰਨ ਧਰਮਸ਼ਾਲਾ ਨਹੀਂ ਭੇਜਦੇ, ਉਹ ਪ੍ਰਾਣੀ ਪ੍ਰੇਤ ਹੋ ਜਾਂਦੇ ਹਨ। ਪਿੱਤਰਾਂ ਦੇ ਨਮਿਤ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ ਜਾਂ ਕਰਾਵੇ ਤਾਂ ਗਤੀ ਹੁੰਦੀ ਹੈ। ਸ਼ਬਦ ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤੇ ਪਾਪਾਂ ਖਾਏ। ਭੂਤਾਂ ਕਿਹਾ, ਜੋ ਸਿੱਖ ਸਿੱਖਣੀ ਖੰਡੇ ਦਾ ਅੰਮ੍ਰਿਤ ਨਹੀਂ ਛਕਦੇ, ਗੁਰੂ ਕੀ ਬਾਣੀ ਕੰਠ ਔਰ ਪਾਠ ਮਾਤਰ ਵੀ ਨਹੀਂ ਕਰਦੇ, ਨਾ ਗੁਰਾਂ ਦੀ ਕੱਛ ਕੇਸ ਦੀ ਰਹਿਤ ਰੱਖਦੇ ਹਨ, ਉਹ ਮਰ ਕੇ ਭੂਤ ਹੁੰਦੇ ਹਨ।
ਚੁੜੇਲਾਂ ਕਹੀਆਂ, ਜਿਸ ਕੰਨਿਆ ਦੇ ਵਿਆਹ ਦੀ ਤਿਆਰੀ ਹੁੰਦੀ ਹੈ, ਤੇਲ ਚਾੜ੍ਹਦੇ ਹਨ, ਢੋਲ ਵਜਾਉਂਦੇ ਹਨ, ਸੈਂਤ ਪੈਂਦੀ ਹੈ ਜਾਂ ਪਾਂਧੇ ਲਾਵਾਂ ਪੜ੍ਹਦੇ ਹਨ, ਉਸ ਵੇਲੇ ਅਸੀਂ ਕੰਨਿਆ ਦੇ ਸਿਰ ਦਾ ਇੱਕ ਬਾਲ ਪੁੱਟ ਕੇ ਪਾਸ ਰੱਖਦੀਆਂ ਹਾਂ ਜਾਂ ਦੇਵਨੇਤ ਮੇਂ ਉਹ ਪ੍ਰਸਤੂਤ ਸਮੇਂ ਮਰੇ ਹੋਏ ਚੁੜੇਲ ਹੋ ਜਾਂਦੀ ਹੈ। ਉਸਕੇ ਲੋਹੇ ਦੇ ਕਿੱਲ ਕਾਜੀ ਪਾਸੋਂ ਹਿੰਦੂ ਮਰਵਾਉਂਦੇ ਹਨ, ਨਾਲੇ ਪਹੋਏ ਕੁਲਖੇਤਰ ਜਾਂਦੇ ਹਨ, ਤਾਂ ਵੀ ਗਤੀ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਦੀਆਂ ਲਾਵਾਂ ਪੜ੍ਹਨ ਤੇ ਵਿਆਹ ਹੋਵੇ, ਉਹ ਭਾਵੇਂ ਪ੍ਰਸਤੂਤ ਕੀ ਮੌਤ ਮਰੇ, ਉਹ ਤਾਂ ਵੀ ਚੁੜੇਲ ਨਹੀਂ ਹੁੰਦੀ, ਉਹ ਸਦਗਤੀ ਨੂੰ ਪ੍ਰਾਪਤ ਹੋਤੀ ਹੈ। ਅਸੀਂ ਸਭ ਪਛਾਣ ਰੱਖਦੀਆਂ ਹਾਂ, ਮਾਪੇ ਸਹੁਰਿਆਂ ਕੋ ਦੁੱਖ ਦਿੰਦੀਆਂ ਹਨ। ਗੁਰੂ ਜੀ ਬਚਨ ਕੀਤਾ, ਆਪਣੀਆਂ ਧੀਆਂ ਦੀ ਰੱਖਿਆ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਵਾਂ, ਆਨੰਦ ਸਾਹਿਬ ਪੜ੍ਹੋ। ਜੋ ਗੁਰੂ ਜੀ ਦੀ ਬਾਣੀ ਪੜ੍ਹੇਗਾ, ਗੁਰੂ ਦੀ ਬਾਣੀ ਤੇ ਨਿਸ਼ਚਾ ਕਰੇਗਾ, ਉਹ ਕਦੀ ਭੂਤ ਪ੍ਰੇਤ ਨਾ ਬਣੇਗਾ। ਇੱਕ ਰੁਪਇਆ ਗੁਰੂ ਗ੍ਰੰਥ ਜੀ ਕੀ ਪੂਜਾ ਕਰਕੇ ਛੱਟਾ ਦੇਵੋ, ਜੇ ਉਹ ਹੁਕਮ ਮੰਨੇਗਾ ਸੁਖ ਪਾਏਗਾ। ਜੋ ਕੋਈ ਇਸ ਮਰਿਆਦਾ ਤੋਂ ਤੁਹਾਨੂੰ ਪਾਪੀ ਲੋਕ ਰੋਕਣ ਤਾਂ ਉਹਨਾਂ ਦੇ ਤੇ ਗੁਰ ਦੋਖੀਆਂ ਦੇ ਕਹੇ ਨਹੀਂ ਲੱਗਣਾ। ਤੁਸੀਂ ਸ਼ੇਰ ਹੋ, ਕੁੱਤੇ ਬਹੁਤ ਭੌਂਕਦੇ ਹੈ। ਜੋ ਗੁਰਾਂ ਦੇ ਬੇਮੁਖ ਹਨ, ਉਹ ਕੋਈ ਵੇਦਾਂ ਸ਼ਾਸਤਰਾਂ ਦੀਆਂ ਤੁਹਾਨੂੰ ਭਲੋਟਾਂ ਦੇਣੀਆਂ ਹਨ, ਪਰ ਤੁਸਾਂ ਆਪਣੇ ਧਰਮ ਨੂੰ ਨਹੀਂ ਤਿਆਗਣਾ, ਉਸਦਾ ਸੌ ਵਾਰੀ ਮੂੰਹ ਫਿਟਕਾਰਨਾ, ਉਸਨੂੰ ਚੂੜੇ ਦਾ ਰੂਪ ਜਾਣ ਕੇ ਮੂੰਹ ਨਹੀਂ ਲਾਉਣਾ। ਉਹ ਤੁਹਾਡੇ ਨਾਲ ਘਾਤ ਕਰੇਗਾ, ਵਿਸਾਹ ਨਹੀਂ ਕਰਨਾ, ਆਪਣੇ ਗੁਰੂ ਥੈਂ ਬੇਮੁਖ ਕਰੇਗਾ। ਇਹ ਵਚਨ ਸੁਣ ਕੇ ਸਿੱਖਾਂ ਬੇਨਤੀ ਕਰੀ, ਹੇ ਗੁਰੂ ਜੀ, ਕਿਰਪਾ ਕਰਿਓ, ਜੋ ਤੇਰਾ ਹੁਕਮ ਨਾ ਭੁੱਲੇ। ਸਗਲ ਸ੍ਰਿਸ਼ਟੀ ਕੋ ਰਾਜਾ ਦੁਖੀਆ, ਹਰਿ ਕਾ ਨਾਮ ਜਪਤ ਹੋਏ ਸੁਖੀਆ। ਲਾਖ ਕਰੋਰੀ ਬੰਧੂ ਨਾ ਪਰੈ, ਹਰਿ ਕਾ ਨਾਮ ਜਪਤ ਨਿਸਤਰੈ। ਆਗੇ ਸਾਖੀ ਚੌਂਤੀਸਵੀਂ ਚੱਲੀ। ਸ਼੍ਰੀ ਗੁਰੂ ਮਹਾਰਾਜ ਨਰਮਦਾ ਨਦੀ ਦੇ ਕਿਨਾਰੇ ਆਨੰਦ ਸੰਯੁਕਤ ਬੈਠ ਰਹੇ ਥੇ। ਸਿੱਖਾਂ ਅਰਜ਼ ਕਰੀ, ਗੁਰੂ ਜੀ, ਸਹਸਕ੍ਰਿਤੀ ਚੰਗੀ ਹੁੰਦੀ ਹੈ ਜਾਂ ਗੁਰਮੁਖੀ? ਗੁਰੂ ਜੀ ਹੁਕਮ ਦਿੱਤਾ, ਸਿੱਖੋ, ਪਹਿਲੀ ਪੌੜੀ ਜਪਜੀ ਕਾ ਦਸ ਹਜ਼ਾਰ ਪਾਠ ਕਰੋ। ਸੁਸਰਤੀ ਅਰਾਧੋ ਜਾਂ ਵੇਦ ਦੇਵਤਾ ਪ੍ਰਸੰਨ ਹੁਆ। ਉਸਨੇ ਕਹਾ, ਕਲਯੁਗ ਮੇਂ ਜੋ ਕੋਈ ਸਹਸਕ੍ਰਿਤੀ ਬੋਲੀ ਹੈ, ਗੁਰਮੁਖੀ ਮਨ ਨਾ ਵਸ ਰਹੇਗਾ, ਸੁਣਨ ਵਾਲਿਆਂ ਦੀ ਗਤੀ ਨਹੀਂ ਹੋਵੇਗੀ। ਇਸਕੋ ਮੇਰਾ ਸਰਾਪ ਹੈ।
ਜੋ ਸੰਸਕ੍ਰਿਤੀ ਪੜ੍ਹੇਗਾ ਉਸਕਾ ਹੱਸ ਬੋਲੀ ਹੈ। ਪੜ੍ਹਨੇ ਸੇ ਅਰਥ ਭਾਸ ਜਾਂਦਾ ਹੈ, ਮੁਗਧ ਵੀ ਸਮਝ ਲੈਂਦਾ ਹੈ। ਸੰਸਕ੍ਰਿਤੀ ਪਾਠ ਸੇ ਸਮਝ ਨਹੀਂ ਹੋਤੀ। ਗੁਰੂ ਜੀ ਸਮੇਂ ਅਨੁਸਾਰ ਵਿੱਦਿਆ ਫਲਤੀ ਹੈ। ਕੱਲੂ ਮੇਂ ਗੁਰਮੁਖੀ ਪ੍ਰਵਾਨ ਹੈ। ਗੁਰੂ ਜੀ ਬਚਨ ਕੀਤਾ, ਸਿੱਖੋ ਤੁਸੀਂ ਤਾਂ ਦੇਵਤੇ ਅਵਤਾਰ ਹੋ, ਗੁਰਮਤਿ ਸਮਝ ਲਓ। ਜੇਕਰ ਸੰਸਕ੍ਰਿਤੀ ਪੜ੍ਹਨ ਵਿੱਚ ਫਾਇਦਾ ਹੋਤਾ ਤੋ ਸ੍ਰੀ ਗੁਰੂ ਨਾਨਕ ਜੀ ਗੁਰਮੁਖੀ ਦਾ ਉਚਾਰ ਹੀ ਨਾ ਕਰਦੇ। ਤੁਸੀਂ ਗੁਰਮੁਖੀ ਪੜ੍ਹੋ, ਸਾਡਾ ਧਰਮ ਹੈ। ਸਤਯੁਗ, ਦੁਆਪਰ, ਤ੍ਰੇਤਾ ਸੰਸਕ੍ਰਿਤੀ ਪੜ੍ਹਨੇ ਸੇ ਭੇਦ ਨਹੀਂ ਖੁੱਲਦਾ ਸੀ, ਸਾਰਿਆਂ ਜੀਵਾਂ ਦੀ ਮੁੜ ਮੱਤ ਰਹਿੰਦੀ ਸੀ। ਫਿਰ ਅਕਾਲ ਪੁਰਖ ਦਾ ਹੁਕਮ ਹੁਆ, ਨਾਨਕ ਨਿਰੰਕਾਰੀ ਗੁਰਮੁਖੀ ਉਚਾਰੀ। ਸਭ ਜੀਵਾਂ ਕੋ ਪੜ੍ਹਨੇ ਸੁਣਨੇ ਸੇ ਅਰਥ ਭਾਸਣ ਲੱਗਾ। ਵੇਦਾਂ ਸ਼ਾਸਤਰਾਂ ਦੇ ਪੜ੍ਹਨ ਵਾਲਿਆਂ ਕੋ ਈਰਖਾ ਪਈ। ਭਾਸ਼ਾ ਸ਼ੁੱਧਰੀ ਬੋਲੀ ਕਾ ਨਾਮ ਹੈ। ਭਾਈ ਗੁਰਦਾਸ ਜੀ ਦਾ ਸ਼ਬਦ, ਤਬ ਸਹਿਜ ਰਚਿਓ ਖਾਲਸਾ ਸਾਬਤ ਮਰਦਾਨਾ, ਇਉਂ ਉੱਠੇ ਸਿੰਘ ਭਵਕਾਰੀ ਕਹਿ ਸਭ ਜਗ ਡਰਪਾਨਾ। ਸਿੱਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੇ ਤੇ ਵੈਰਾਗ ਵੱਧਦਾ ਹੈ, ਸ਼ਾਸਤਰਾਂ ਦੇ ਪੜ੍ਹਨੇ ਸੇ ਵੈਰਾਗ ਘਟਦਾ ਹੈ। ਸਿੱਖਾਂ ਪ੍ਰਸ਼ਨ ਕੀਤਾ, ਇਸਤਰੀ ਵਿਧਵਾ ਰੱਖਣੀ ਕਿਸਨੇ ਲਿਖਿਆ ਹੈ? ਸਿੱਖੋ ਅੱਗੇ ਕਰੇਵਾ ਹੋਤਾ ਸੀ ਕਿ ਨਹੀਂ? ਸਿੱਖਾਂ ਨੇ ਕਿਹਾ, ਬ੍ਰਹਮਾ ਨੇ ਬੇਟੀ ਕਾ ਸੁੰਦਰ ਰੂਪ ਦੇਖ ਮਨ ਚਲਾਇਮਾਨ ਕੀਆ ਸੀ। ਬੇਟੀ ਨੇ ਹੁਕਮ ਨਾ ਮੰਨਿਆ ਤੋ ਕ੍ਰੋਧ ਸੇ ਕਿਹਾ, ਉਹ ਉੱਡ ਗਈ, ਹੱਥ ਨਾ ਆਈ। ਉਸਨੇ ਲਿਖਿਆ, ਰੰਡੀ ਵੰਡੀ ਦਾ ਕਰੇਵਾ ਕਰੋ, ਉਸ ਨਾਲ ਨਹੀਂ ਵਰਤਣਾ। ਸਿੱਖੋ ਇਸ ਪਾਪ ਤੋਂ ਰੰਡੀ ਵਿਧਵਾ ਨਾਲ ਆਨੰਦ ਨਹੀਂ ਕਰਦੇ, ਤਾਂ ਹੀ ਹਿੰਦੂਆਂ ਦਾ ਤੇਜ ਵੱਧਦਾ ਜਾਂਦਾ ਹੈ। ਯੁਵਾ ਅਵਸਥਾ ਕਾਮ ਦੇ ਵਸ ਹੈ। ਜੋ ਰੇਤ ਆਹਾਰੀ ਹਨ, ਉਹ ਵੀ ਕਾਮ ਤੋਂ ਡਰਦੇ ਪਏ ਹਨ ਔਰ ਪੁਕਾਰ ਰਹੇ ਹਨ। ਚਾਰ ਸੌ ਚਾਰ ਚਲਿੱਤਰ ਕਾਮਦੇਵ ਦੇ ਵਰਤੰਤ ਕਾ ਲਿਖਿਆ ਹੈ। ਨਾਰਦ ਸਾਰਦ ਕਾਮ ਨੇ ਮਾਰੇ। ਸੰਗਤਾਂ ਅਰਜ਼ ਕੀਤੀ, ਜੀ ਹਿੰਦੂ ਮੁਸਲੇ ਕਿਉਂ ਹੁੰਦੇ ਹੈ ਜੀ? ਸਿੱਖੋ ਜਿਹੜੇ ਹਲਾਲ ਖਾਂਦੇ ਹਨ, ਨਾਲੇ ਦਰੂਦੀ ਨਿਆਜ਼ ਤੇ ਚੂਰਮਾ ਖਾਂਦੇ ਹਨ, ਉਹ ਬੀਰਜ ਥੀਂ ਜਿਹੜੀ ਅੰਸ਼ ਪੈਦਾ ਕਰਦੇ ਹਨ, ਉਹਨਾਂ ਦੀ ਅੰਸ਼ ਮੁਸਲਿਆਂ ਨਾਲ ਪ੍ਰੀਤੀ ਕਰਦੇ ਹੈ। ਜਿਸ ਰੋਜ਼ ਤੀਵੀਂ ਖਾਵੰਦ ਸੰਗ ਪ੍ਰੀਤ ਕਰਦੀ ਹੈ, ਉਸ ਰੋਜ਼ ਗਰਭ ਠਹਿਰੇ ਤਬ ਇਸਤਰੀ ਕੇ ਮਸਤਕ ਕੇ ਸਾਹਮਣੇ ਜੈਸਾ ਪੁਰਸ਼ ਆਵੇ ਤੈਸਾ ਹੀ ਪੁਰਸ਼ ਪੈਦਾ ਹੋਤਾ ਹੈ, ਅਥਵਾ ਮੁਸਲਮਾਨ ਹੋਵੇ ਅਥਵਾ ਚੰਡਾਲ ਹੋਵੇ। ਸਿੰਘ ਤੁਰਕ ਦੀ ਸੰਗਤ ਨਹੀਂ ਕਰਨੀ। ਫਿਰ ਸਿੱਖਣੀ ਨੇ ਗੁਰਾਂ ਪਾਸ ਅਰਜ਼ ਕਰੀ, ਮੇਰਾ ਖਾਵੰਦ ਮੇਰੇ ਹੱਥੋਂ ਅੰਨ ਨਹੀਂ ਖਾਂਦਾ। ਹੁਕਮ ਹੋਇਆ, ਸਿੱਖੋ ਇਹਦੇ ਹੱਥੋਂ ਕਿਉਂ ਨਹੀਂ ਖਾਂਦਾ?
ਅਰਜ਼ ਕਰੀ, ਗੁਰੂ ਜੀ ਇਹ ਤੁਰਕਣੀ ਹੈ। ਬਚਨ ਹੋਇਆ, ਇਸ ਦੇ ਬੇਟੇ ਬੇਟੀਆਂ ਨੂੰ ਅੰਮ੍ਰਿਤ ਛਕਾ ਕੇ ਨਾਲ ਰਲਾ ਲਵੋ। ਸ਼ਬਦ ਮੋਇਆਂ ਜੀਵਦਿਆਂ ਗਤੀ ਹੋਵੇ ਜਾਂ ਸਿਰ ਪਾਇਆ ਪਾਣੀ। ਅੰਮ੍ਰਿਤ ਕਾ ਚੁੱਲ੍ਹਾ ਛਕਾ ਕੇ ਸੀਸ ਵਿਖੇ ਪਾ ਕੇ ਸਿੱਖਣੀ ਕਰ ਲਵੋ। ਸਿੱਖੋ ਤੁਰਕਣੀ ਨੇ ਨਹੀਂ ਰਲਦੀ, ਕਿਉਂਕਿ ਹਿੰਦੀ ਹਿੰਦੂ ਧਰਮ ਵਿੱਚੋਂ ਸਭ ਕਾਮ ਦੇ ਵਸ ਹੋਕਰ ਰੰਨਾਂ ਦੇ ਮਗਰ ਲੱਗ ਕੇ ਤੁਰਕ ਹੁੰਦੇ ਹੈ। ਹੋਰ ਮੁਸਲਮਾਨਾਂ ਕੇ ਪਰਮੇਸ਼ਵਰ ਵਸ ਨਹੀਂ। ਸਿੱਖ ਨੇ ਅਰਜ਼ ਕਹੀ ਕਿ ਗੁਰੂ ਜੀ ਮੇਰੀ ਬੇਟੀ ਕਾ ਸਿੱਖ ਸਾਕ ਨਹੀਂ ਲੈਂਦੇ। ਬਚਨ ਹੋਇਆ, ਸਿੱਖਾਂ ਦੇ ਬੇਟੇ ਬੇਟੀਆਂ ਸਾਡੇ ਹੀ ਬੇਟੇ ਬੇਟੀਆਂ ਹਨ। ਸਿੱਖ ਦਾ ਬਚਨ ਸੁਣ ਕਰ ਇੱਕ ਸਿੰਘ ਨੇ ਉਸ ਸਿੰਘ ਦੀ ਬੇਟੀ ਨਾਲ ਵਿਆਹ ਕਰ ਦਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀਆਂ ਲਾਵਾਂ ਪੜ੍ਹ ਆਨੰਦ ਪੜ੍ਹ ਪ੍ਰਵਾਨ ਕਰ ਦਿਆ ਔਰ ਇਹ ਵੀ ਕਿਹਾ, ਸਿੰਘ ਦੀ ਬੇਟੀ ਦੀ ਅੰਸ਼ ਦਾ ਦੋਸ਼ ਨਹੀਂ ਰੱਖਣਾ, ਤੀਵੀਂ ਦਾ ਮਜ਼ਹਬ ਕੋਈ ਨਹੀਂ, ਅੰਸਾ ਮਨੁੱਖ ਥੀ ਪੈਦਾ ਹੋਤੀ ਹੈ। ਸਿੱਖੋ ਤੀਵੀਂ ਪਿੱਛੇ ਆਪਣਾ ਧਰਮ ਨਹੀਂ ਖੋਵੋ। ਇੱਕ ਸਿੱਖਣੀ ਨੇ ਅਰਜ਼ ਆਈ, ਗੁਰੂ ਜੀ ਪਾਸ ਕਰੀ, ਮੇਰੇ ਖਾਵੰਦ ਕੋ ਸੁਭਾਅ ਪੜ ਗਿਆ ਹੈ, ਹਰ ਵੇਲੇ ਆਪਣੀਆਂ ਹੋਠਾਂ ਤੇ ਜ਼ਬਾਨ ਫੇਰਦਾ ਹੈ। ਬਚਨ ਕੀਤਾ, ਸਿੱਖਾ ਕਿਉਂ ਫੇਰਦਾ ਹੈ? ਸਿੱਖ ਨੇ ਹੱਥ ਜੋੜ ਅਰਜ਼ ਕਰੀ, ਤੁਸਾਂ ਹੁਕਮ ਕੀਤਾ ਸੀ, ਜਬ ਆਪ ਕੀ ਔਧ ਨਿਧਾਨ ਬਨੈ ਅਤਿ ਹੀ ਰਨ ਮੈਂ ਤਬ ਜੂਝ ਮਰੋ। ਮੇਰੇ ਆਤਮੇ ਥੀਂ ਹਠ ਉਪਜਿਆ ਕਿ ਯੁੱਧ ਕਰਾਂ, ਤਾਂ ਅਨੇਕ ਪ੍ਰਕਾਰ ਦੀਆਂ ਅਪਸਰਾਂ ਭੂਖਣ ਸੁੰਦਰ ਪਾ ਕੇ ਆਨ ਦਰਸ਼ਨ ਦੀਆਂ। ਮੈਂ ਕਿਹਾ, ਇੱਥੋਂ ਆਪ ਹਟ ਜਾਵੋ, ਯੁੱਧ ਹੋਣਾ ਹੈ। ਉਹਨਾਂ ਕਿਹਾ, ਸਾਡੇ ਹੱਥਾਂ ਤੇ ਅੰਮ੍ਰਿਤ ਦੇ ਕਟੋਰੇ ਭਰੇ ਹੋਏ ਹੈ, ਨਾਲੇ ਫੁੱਲਾਂ ਦੀਆਂ ਮਾਲਾਂ ਹੈ, ਜਿਹੜੇ ਸਨਮੁਖ ਯੁੱਧ ਵਿੱਚ ਹੀ ਸ਼ਹੀਦ ਹੋਣਗੇ, ਅਸੀਂ ਉਸ ਕੋ ਵਰਾਂਗੀਆਂ। ਗੁਰੂ ਜੀ ਮੈਂ ਬੜਾ ਯੁੱਧ ਕੀਤਾ ਸੀ, ਉਹਨਾਂ ਮੇਰੇ ਮੁਖ ਸਾਥ ਅੰਮ੍ਰਿਤ ਲਗਾਇਆ ਸੀ, ਮੇਰੇ ਪੈਰ ਵਿੱਚ ਜੁਬਾਰ ਦਾ ਮੁੱਢ ਲੱਗਾ, ਮੈਂ ਹੈਂ ਕੀਤਾ, ਉਹਨਾਂ ਅੰਮ੍ਰਿਤ ਹਟਾਏ ਲਿਆ, ਮੈਂ ਅੰਮ੍ਰਿਤ ਨਾ ਪੀਤਾ। ਜਦ ਹੁਣ ਮੈਨੂੰ ਭੁੱਖ ਤ੍ਰੇਹ ਲੱਗਦੀ ਹੈ ਤਾਂ ਮੈਂ ਹੋਠਾਂ ਤੇ ਜੀਭ ਲਾਉਂਦਾ ਹਾਂ, ਬੜਾ ਰਸ ਆਉਂਦਾ ਹੈ। ਗੁਰੂ ਜੀ ਮੈਂ ਬੜਾ ਤ੍ਰਿਪਤ ਹਾਂ, ਅੰਨ ਪਾਣੀ ਦੀ ਲੋੜ ਨਹੀਂ ਰਹਿੰਦੀ। ਗੁਰੂ ਜੀ ਬਚਨ ਕੀਤਾ, ਸਿੱਖਾ ਨਿਹਾਲ। ਗੁਰੂ ਜੀ ਸਿੱਖ ਪਰ ਹੋਏ ਦਿਆਲ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।